ਬਹੁਤ ਮਿਹਰਬਾਨੀ। ਸੋ ਮੈਨੂੰ ਹੁਕਮ ਹੋਇਆ ਜੋਗੀ ਸਾਹਿਬ ਵੱਲੋਂ ਕਿ ਇੱਕ ਦਿਨ, ਕਿਉਂਕਿ ਮੈਂ ਰਿਟਾਇਰੀ ਹਾਂ ਤੇ ਮੈਂ ਰਿਟਾਇਰਮੈਂਟ ਭਵਨ ਦੇ ਵਿੱਚ ਵੀ ਜਾਂਦਾ ਰਹਿੰਦਾ ਉੱਥੇ, ਸੋ ਉਹੀ ਗੀਤ ਮੈਂ ਤੁਹਾਨੂੰ ਸੁਣਾਉਣ ਲੱਗਾ। ਪੁਰਾਣਾ ਸਮਾਂ ਜਿਹੜਾ ਹੈ, ਬਹੁਤ ਚੰਗਾ ਸੀ। ਅਸੀਂ ਅੱਜ ਬਹੁਤ ਤਰੱਕੀ ਕਰ ਲਈ, ਪਰ ਅਸੀਂ ਬਹੁਤ ਚੀਜ਼ਾਂ ਵਿਸਾਰ ਲਈ ਵਿੱਚ।
ਕਰ ਲਈ ਬੜੀ ਤਰੱਕੀ ਦਿਲੋਂ ਸਲਾਮ ਮਾਰੀਆਂ ਮੱਲਾਂ ਨੂੰ। ਕਰ ਲਈ ਬੜੀ ਤਰੱਕੀ ਦਿਲੋਂ ਸਲਾਮ ਮਾਰੀਆਂ ਮੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਚੁਟਕੀ ਚੁੰਡੀ ਠੋਕਰ ਠੇਡਾ ਠੋਲਾ ਕਿਹਨੂੰ ਕਹਿੰਦੇ ਨੇ? ਊਂਦਾ ਬੂਝੜ ਝੁੱਡੂ ਸਿਧਰਾ ਲੋਲਾ ਕਿਹਨੂੰ ਕਹਿੰਦੇ ਨੇ? ਆ ਪੇਂਡੂ ਵੀ ਹੁਣ ਆਖਣ ਲੱਗ ਪਏ ਲੌਕੀ ਕੱਦੂ ਵੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਨੇਰੀ ਝੱਖੜ ਵਾਛੜ ਠੱਕਾ ਅਤੇ ਵਰੋਲਾ ਕੀ ਹੁੰਦਾ? ਰੱਤੀ ਮਾਸਾ ਅਤੇ ਛਟਾਂਕੀ ਦੱਸਿਓ ਤੋਲਾ ਕੀ ਹੁੰਦਾ? ਕੌੜ ਤੁੰਮੇ ਤੇ ਚਿੱਬੜ ਕਿਹੜੀ ਰੁੱਤੇ ਲੱਗਦੇ ਵੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਕਟੜੂ ਵਛੜੂ ਅਤੇ ਮੇਮਣਾ ਲੇਲਾ ਗੋਕਾ ਕੀ ਹੁੰਦਾ? ਫੰਡਰ ਸੱਜਰ ਤੋਕੜ ਜਾਂ ਫਿਰ ਬੌਲਾ ਡੋਕਾ ਕੀ ਹੁੰਦਾ? ਜਾਂਗੀਏ ਅਤੇ ਲੰਗੋਟੇ ਬਾਰੇ ਦੱਸਿਓ ਅੱਜ ਦੇ ਮੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਘੁੰਡ ਚਕਾਈ ਵੇਖ ਵਿਖਾਈ ਲਾਵਾਂ ਫੇਰੇ ਕੀ ਹੁੰਦੇ? ਨੰਦ ਰੋਪਣਾ ਤੋਰ ਤਰੌਜਾ ਸਿੱਖਿਆ ਸਿਹਰੇ ਕੀ ਹੁੰਦੇ? ਉਹ ਮਰਗ ਮਕਾਣਾ ਤੇ ਫੁੱਲ ਪਾਉਣੇ ਪੁੱਛ ਪਾਣੀ ਦੀਆਂ ਛੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ।
ਲਾਸਟ।
ਕੁੰਨੂ ਕੁੱਪ ਤੇ ਮੰਡਲੀ ਥੱਬਾ ਕੋਹ ਤੇ ਮੀਲਾਂ ਨਾਪ ਕਦੇ। ਤੇਲ ਕਨੌਲਾ ਦੇਸੀ ਘਿਓ ਦਾ ਹੋ ਨਹੀਂ ਸਕਦਾ ਬਾਪ ਕਦੇ। ਹੁਣ ਸਿੱਖਾਂ ਵਾਲਿਆ ਮੰਦਰਾ ਮਸਲ ਪੇਣ ਕਹਿਣ ਕੜੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ। ਹੌਲੀ ਹੌਲੀ ਭੁੱਲਦੇ ਜਾਂਦੇ ਲੋਕ ਪੁਰਾਣੀਆਂ ਗੱਲਾਂ ਨੂੰ।